ਮੈਂ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਚ ਗਿਆ ਅਮੇਸ਼ਾ ਜੀ ਹੋਰ ਸਾਰੇ ਮੁੱਖ ਮੰਤਰੀ ਆਏ ਆ ਹਰਿਆਣੇ ਵਾਲੇ ਸੀ ਰਾਜਸਥਾਨ ਵਾਲੇ ਸੀ ਹਿਮਾਚਲ ਵਾਲੇ ਸੀ ਹ ਉੱਤਰਾਖੰਡ ਵਾਲੇ ਵੀ ਸਾਰੇ ਸੀਗੇ ਦਿੱਲੀ ਵਾਲੇ ਵੀ ਸਾਰੇ ਸੀਗੇ ਪਰ ਜਿਹੜਾ ਆਵੇ ਪੰਜਾਬ ਸਾਡਾ ਵੱਡਾ ਭਾਈ ਹੈ ਜੀ ਸਾਨੂੰ ਇਹ ਤੋਂ ਆਹ ਦਵਾ ਦਿਓ ਹਰਿਆਣੇ ਵਾਲੇ ਕਹਿੰਦੇ ਉਹ ਉਹ ਜੋ ਹਿਮਾਚਲ ਵਾਲੇ ਕਹਿੰਦੇ ਪੰਜਾਬ ਸਾਡਾ ਵੱਡਾ ਭਾਈ ਹੈ ਸਾਨੂੰ ਆਹ ਦਵਾ ਦਿਓ ਰਾਸਤਾਨ ਵਾਲੇ ਕਹਿੰਦੇ ਪੰਜਾਬ ਸਾਡਾ ਭਾਈ ਆਈ ਸਾਨੂੰ ਆ ਮੈਂ ਕਿਹਾ ਵੱਡੇ ਨੂੰ ਹੀ ਲੁੱਟੀ ਜਾਏ ਉਹ ਵੱਡੇ ਨੂੰ ਯਾੜ ਲਿਓ ਵੱਡਾ-ਵੱਡਾ ਕਹਿ ਕੇ ਸਾਨੂੰ ਯਾੜੀ ਜਾਂਦੇ ਹੋ ਤੁਸੀਂ ਆਪਣਾ ਵੀ ਕੁਝ ਕਰ ਲਓ ਕੁਝ ਪੰਜਾਬ ਨੂੰ ਦੇ ਵੀ ਦਿਓ ਜੋ ਮੈਂ ਕਿਹਾ ਸ਼ੁਕਰ ਆ ਸਾਡੇ ਕੋਲੇ ਹਜੇ ਕੋਲਾ ਤੇ ਤੇਲ ਹੈ ਨਹੀਂ ਧਰਤੀ 'ਚ ਨਹੀਂ ਉਹ ਜੋ ਵੀ ਹਿੱਸਾ ਮੰਗਦੇ ਵੀ ਸਾਡਾ ਹੈ ਮੈਂ ਕਿਹਾ ਜੀ ਸਾਡੇ ਕੋਲ ਕੁਝ ਨਹੀਂ ਨਾ ਸਾਡੇ ਕੋਲੇ ਪਾਣੀ ਹੈ ਪਾਣੀ ਬਹੁਤ ਅਸੀਂ ਦੇ ਤਾ ਪੁਰਾਣੇ ਸਮਝੌਤੇ 1900 ਪਤਾ ਨਹੀਂ ਕਿਹੜੇ 1953 55 ਦੇ ਲਈ ਫਿਰਦੇ ਹੋ ਤੁਸੀਂ ਉਦੋਂ ਪਾਣੀ ਹੁੰਦਾ ਸੀ ਉਸ ਵੇਲੇ ਗੱਲਾਂ ਹੋਰ ਸੀ ਤੁਸੀਂ ਪਿੰਡਾਂ ਚੋਂ ਆਇਓ ਜਿਹੜੀਆਂ ਜਿਹੜੇ ਪਹਿਲਾਂ ਸੀ ਜਾਂ ਜਿੰਨੀਆਂ ਕਿਕਰਾਂ ਦੇਰੀਆਂ ਪਹਿਲਾਂ ਸੀ ਉਹ ਹੁਣ ਹੈਗੀਆਂ ਨੇ ਜਿ ਜਿੰਨਾ ਪਾਣੀ ਆਪਣੇ ਪਹਿਲਾਂ ਟੋਬਿਆਂ ਚ ਨਦੀਆਂ ਚ ਜਾਂ ਜਿੰਨਾ ਕੱਸੀਆਂ ਚ ਹੁੰਦਾ ਸੀ ਉਹਨਾਂ ਹੈਗਾ ਹੁਣ ਜਿੰਨਾ ਜਿੰਨਾ ਪਹਿਲਾਂ 20 25 ਫੁੱਟ ਤੇ ਕੀ 5 ਫੁੱਟ ਤੇ 10 ਫੁੱਟ ਤੇ ਪੱਖਾ ਤਰ ਕੇ ਪੱਖਾ ਉੱਚਾ ਹੁੰਦਾ ਸੀ ਇੰਜਣ ਤੋਂ ਇੰਜਨ ਤੋਂ ਪੱਖਾ ਉੱਚਾ ਹੁੰਦਾ ਸੀ ਪਾਣੀ ਇੰਨਾ ਉੱਚਾ ਸੀ ਅੱਜ ਅੱਜ ਉਹ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ ਜੀ ਅੱਜ 500 ਫੁੱਟ फुर, 400 ਫੁੱਟ ਤੇ ਪਾਣੀ ਫਿਰਦਾ ਜੀ ਹੁਣ ਸਮਝੋਤੇ ਉਹੀ ਚੱਲੀ ਜਾਂਦੇ ਨੇ ਉਹਨਾਂ ਨੂੰ ਐ ਲੱਗਦਾ ਪਾਣੀ ਹੁੰਨੇ ਹੀ ਐ ਸੌਣ ਦੇ ਅੰਨੇ ਨੂੰ ਸਾਰਾ ਕੁਝ ਹਰ ਹਰਾ ਲੱਗਦਾ ਹੁੰਦਾ ਉਹ ਮੈਂ ਕਿਹਾ ਤੁਸੀਂ ਆ ਕੇ ਦੇਖ ਲਓ ਭਰਾਵੋ ਪਾਣੀ ਚੈੱਕ ਕਰ ਲਓ ਕਿੱਥੇ ਐ ਅਸੀਂ ਪਾਣੀ ਤਾਂ ਨਹੀਂ ਲਕੋ ਲਾਂਗੇ ਕਿਤੋਂ ਉਹ ਹਿਮਾਚਲ ਵਾਲੇ ਕਹੀ ਜਾਂਦੇ ਕੱਲ ਪਰਸੋਂ ਦੇ ਕਹਿੰਦੇ ਪੰਜਾਬ ਦੀ ਤਰੱਕੀ ਸਾਡਾ ਯੋਗਦਾਨ ਐ ਪਾਣੀ ਸਾਡਾ ਆਉਂਦਾ ਮੈਂ ਕਿਹਾ ਸਾਡੇ ਵੇਲੇ ਵੀ ਤੁਹਾਡੇ ਹੀ ਆਇਆ ਸੀ ਫਿਰ ਉਹਦਾ ਵੀ ਹਿਸਾਬ ਕਰ ਲਓ ਸਾਡੇ ਨਾਲ ਫਿਰ ਸਾਧ ਪਹਾੜਾਂ ਦੇ ਪਹਾੜ ਇੱਧਰ ਨੂੰ ਭੇਜ ਦਿੰਦੇ ਨੇ ਬਾਅਦ ਜੋ ਕਹਿਣ ਲੱਗ ਜਾਂਦੇ ਨੇ ਭਵੰਤ ਮਾਨ ਨੇ ਹਟ ਲੈਂਦੇ ਨੇ ਇਹ ਸੋ ਇਹ ਵੀਰੋ ਇਹ ਪੰਜਾਬ ਨਾਲ ਪਹਿਲੇ ਦਿਨ ਹੁੰਦਾ ਹੈ